ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਗੁਰਬਿੰਦਰ ਸਿੰਘ ਬਾਜਵਾ। ਅੱਜ ਚਾਰ ਜੁਲਾਈ ਦੋ ਹਜ਼ਾਰ ਪੱਚੀ ਸ਼ਾਮਾਂ ਦਾ ਵਕਤ ਆ ਤੇ ਆ ਪੰਦਰਾਂ ਜੂਨ ਨੂੰ ਲੱਗੀ ਹੋਈ ਅਗੇਤੀ ਬਾਸਮਤੀ ਸੋਲਾਂ ਬਾਨਵੇਂ ਦੇ ਵਿੱਚ ਫੁੱਟ ਰੌਟ ਆ ਗਿਆ, ਕੱਦੂ ਵਿਧੀ ਕਰਕੇ ਬੀਜੀ ਹੋਈ। ਵੈਸੇ ਤਾਂ ਤਕਰੀਬਨ ਹਰ ਇੱਕ ਕੱਦੂ ਕੀਤੀ ਜਿਹੜੀ ਫਸਲ ਹੈ, ਚਾਹੇ ਝੋਨਾ ਜਾਂ ਬਾਸਮਤੀ ਆ, ਉਹਨੂੰ ਖਤਰਾ ਹੀ ਆ ਉੱਲੀ ਰੋਗਾਂ ਦਾ, ਪਰ ਬਾਸਮਤੀ ਇਹਦੀ ਮਾਰ ਹੇਠ ਜ਼ਿਆਦਾ ਆ, ਕਿਉਂਕਿ ਸਾਰਾ ਸਾਲ ਇਹ ਜਿਹੜੇ ਸਪੋਰ ਆ ਉੱਲੀਆਂ ਦੇ, ਇਹ ਹੁਣ ਮਰਦੇ ਨਹੀਂ ਗੇ, ਕਿਉਂਕਿ ਇਹਨਾਂ ਨੂੰ ਲਗਾਤਾਰ ਨਮੀ ਮਿਲਦੀ ਰਹਿੰਦੀ ਆ। ਆਪਾਂ ਜਿਹੜੀ ਜ਼ਮੀਨ ਦੀ ਰੈਸਟ ਆ ਦੋ ਮਹੀਨੇ ਦੀ, ਮਈ ਜੂਨ ਵਾਲੀ, ਉਹ ਤੇ ਖਰਾਬ ਕਰ ਦਿੱਤੀ ਆ, ਸੁੱਕੀ ਧੁੱਪ ਲੱਗਦੀ ਨਹੀਂ, ਨਾ ਸੁੱਕੀ ਜ਼ਮੀਨ ਬਹੁਤੇ ਵਾਹੁੰਦੇ ਆ। ਤੇ ਆ ਤੁਸੀਂ ਦੇਖੋ, ਆ ਜਿੰਨੇ ਵੀ ਬੂਟੇ ਵੱਡੇ ਵੱਡੇ ਆ, ਇੱਕਦਮ ਤਾਂਹ ਨੂੰ ਸ਼ੂਟ ਅਪ ਹੋ ਰਹੇ ਤੇ ਇਹਨੇ ਡਿੱਗਣਾ। ਇਹ ਫੁੱਟ ਰਾਟ ਹੈ, ਜਿਹਨੂੰ ਕੋਈ ਬਕਾਨਾ ਰੋਗ ਵੀ ਕਹਿ ਦਿੰਦਾ ਤੇ ਝੰਡਾ ਰੋਗ ਵੀ ਕਹਿ ਦਿੰਦਾ, ਔਰ ਇਹਦਾ ਕੈਮੀਕਲ ਇਲਾਜ ਹੈ ਹੀ ਨਹੀਂ। ਪਰ ਅਫਸੋਸ, ਤਿੰਨ ਤਿੰਨ ਚੀਜ਼ਾਂ ਕਿਸਾਨ ਵੀਰ ਜਿਹੜੇ ਆ ਨਾ ਯੂਰੀਆ 'ਚ ਪਾ ਕੇ ਉਹ ਇਹਦੇ ਵਿੱਚ ਪਾ ਰਹੇ ਆ। ਹਾਂ, ਇੱਕ ਚੰਗੀ ਗੱਲ ਆ ਵੀ ਇਹ ਮੀਂਹ ਦਾ ਪਾਣੀ ਇਹਨਾਂ ਨੇ ਪਾਣੀ ਬੰਦ ਕਰ ਦਿੱਤਾ ਆ। ਪਾਣੀ ਸੁਕਾਉਣਾ ਚਾਹੀਦਾ ਤੁਰੰਤ ਇਸ ਸਿਚੁਏਸ਼ਨ 'ਚ। ਜਦੋਂ ਤੁਸੀਂ ਨਦੀਨ ਪ੍ਰਬੰਧ ਕਰ ਲਿਆ ਤੇ ਪਾਣੀ ਵੈਸੇ ਹੀ ਭਾਈ ਸੁਕਾ ਸੁਕਾ ਕੇ ਲਾਓ ਵੱਤਰ ਦਾ। ਤੇ ਇਹ ਵਹਿੰਦਿਆਂ ਵਹਿੰਦਿਆਂ ਹੀ ਦਸ ਪਰਸੈਂਟ ਜ਼ਮੀਨ ਦੇ ਵਿੱਚ ਇਹ ਬੂਟੇ ਖੜ੍ਹੇ ਹੋਣੇ ਸ਼ੁਰੂ ਹੋ ਗਏ ਆ। ਤੇ ਆਹ ਸਾਹਮਣੇ ਵੀ ਦੇਖੋ ਤੁਸੀਂ, ਆ ਜਿੰਨੇ ਵੀ ਤਾਂਹ ਨੂੰ ਪੀਲੇ ਰੰਗ ਦੀਆਂ ਭੂਕਾਂ ਵਾਲੇ ਨਿਕਲੇ ਆ, ਆ ਜਿਹੜੇ ਆ ਇਹ ਸਾਰਾ ਫੁੱਟ ਰੌਟ ਆ। ਇੱਧਰ ਨੂੰ ਵੀ ਵਹਿੰਦੇ ਵਹਿੰਦੇ ਛੂਤ ਦੀ ਬਿਮਾਰੀ ਵਾਂਗੂ ਗਾਂਹ ਵੱਧ ਜਾਣਾ ਇਹਨੇ। ਇਹਦਾ ਇਲਾਜ ਹੁਣ ਤੁਹਾਨੂੰ ਦੱਸਾਂ। ਪਹਿਲਾਂ ਬੂਟੇ ਮੈਂ ਪੁੱਟ ਕੇ ਲਿਆਂਦੇ, ਪਹਿਲਾਂ ਦੇਖੋ ਧਿਆਨ ਨਾਲ ਪਛਾਣੋ ਇਹਨਾਂ ਨੂੰ, ਬੂਟਿਆਂ ਦੀ ਪਛਾਣ ਕਰੋ। ਆਹ ਹਾਲਾਤ ਹੁੰਦੇ ਆ ਇਹਨਾਂ ਦੇ। ਇਹ ਆਹ ਦੇਖੋ, ਉਹ ਜਿਹੜਾ ਖੱਬੇ ਪਾਸੇ ਵਾਲਾ ਬੂਟਾ ਇਹ ਆਲਮੋਸਟ ਸਮਝੋ ਵੀ ਇਹ ਦਮ ਤੋੜ ਚੁੱਕਿਆ ਉੱਲੀ ਦੇ ਸਾਹਮਣੇ। ਇਹਨੇ ਹੁਣ ਸੁੱਕ ਕੇ ਖੋਰੀ ਵਾਂਗੂ, ਪਰਾਲੀ ਵਾਂਗੂ ਥੱਲੇ ਡਿੱਗ ਪੈਣਾ ਵਾ, ਆਲਮੋਸਟ ਡਿੱਗ ਹੀ ਚੁੱਕਾ ਸੀਗਾ। ਤੇ ਆ ਜਿਹੜਾ ਸੱਜਾ ਵਾ, ਇਹਨੂੰ ਰੋਗ ਚੰਬੜ ਗਿਆ ਵਾ। ਇਹਨੇ ਯਕਦਮ ਤਾਂਹ ਨੂੰ ਸ਼ੂਟ ਅਪ ਕੀਤਾ, ਇਹ ਇਸ ਤਰ੍ਹਾਂ ਇਹਦਾ ਤਾਂਹ ਨੂੰ ਵੱਧਦਾ ਇੱਕਦਮ ਬੂਟਾ ਤੇ ਮੁੜ ਕੇ ਥੱਲੇ ਡਿੱਗ ਪੈਂਦਾ, ਜਿਵੇਂ ਦੀਵਾ ਬੁਝਣ ਤੋਂ ਪਹਿਲਾਂ ਫੜਫੜਾਉਂਦਾ ਨਾ, ਉਹ ਹਾਲਾਤ ਆ। ਹੱਲ ਹਮੇਸ਼ਾ ਇਹਦਾ ਪਨੀਰੀ 'ਚ ਲੁਕਿਆ ਹੁੰਦਾ ਆ ਵੀ ਪਨੀਰੀ ਵਿੱਚ ਤੁਸੀਂ ਪਾਓ ਟਰਾਈਕੋਡਰਮਾ ਵਿਰਡੀ ਪਾ ਲਓਗੇ, ਉਹ ਪਾਊਡਰ ਰੂਪ 'ਚ ਆ। ਟਰਾਈਕੋਡਰਮਾ ਬਾਇਓਹਰਜ ਪਾ ਲਓਗੇ, ਉਹ ਲਿਕੁਇਡ ਆ। ਤੇ ਟਰਾਈਕੋਡਰਮਾ ਐਸ ਐਸਪੈਰਲਮ ਆ ਗਿਆ ਆ ਇਸ ਉੱਲੀਆਂ ਨੂੰ ਮਾਰਨ ਵਾਸਤੇ। ਪੱਚੀ ਤੀਹ ਸਾਲ ਯੂਨੀਵਰਸਿਟੀ ਨੇ ਖੋਜ ਕਰਨ ਤੋਂ ਬਾਅਦ ਇੱਕ ਤੀਸਰਾ ਹੋਰ ਉੱਲੀ ਨਾਸ਼ਕ ਦਿੱਤਾ ਆ, ਔਰ ਬਾਇਓ ਆ, ਜ਼ਹਿਰ ਮੁਕਤ ਖੇਤੀ ਵਾਸਤੇ। ਇਹ ਹੁਣ ਤੁਸੀਂ ਵੇਖਣਾ ਵੀ ਤੁਸੀਂ ਟਰਾਈਕੋਡਰਮਾ ਵਿਰਡੀ ਪਾਉਣੀ ਆ ਜਿਹੜੀ ਸੰਜੀਵਨੀ ਦੇ ਨਾਂ ਹੇਠ ਆਉਂਦੀ ਆ, ਕਿ ਜਾਂ ਟਰਾਈਕੋਡਰਮਾ ਬਾਇਓਹਰਜ ਪਾਉਣਾ, ਜਿਹੜਾ ਆਪਣਾ ਬਾਇਓਹਰਜ ਦੇ ਨਾਂ 'ਤੇ ਆਉਂਦਾ ਵਾ ਟਰਾਈਕੋਡਰਮਾ ਲਿਕੁਇਡ, ਜਾਂ ਟ੍ਰਾਈਕੋਡਰਮਾ ਐਸਪੈਰਲਮ ਪਾਉਣਾ ਹੈ, ਜਿਹੜਾ ਕਿ ਐਗਨੋਰ ਦੇ ਨਾਂ ਤੇ ਆਉਂਦਾ। ਤਿੰਨੇ ਪ੍ਰੋਡਕਟ ਜਿਹੜੇ ਆ ਉਹ ਆਈ ਪੀ ਐਲ ਬਾਇਓ ਜਿਹੜੀ ਆ ਉਹ ਬਣਾਉਂਦੀ ਆ। ਫਰੈਸ਼ ਡੇਟ ਦਾ ਚੰਗਾ ਲੈ ਕੇ, ਭਾਵੇਂ ਆਪਣੀ ਖੇਤ ਦੀ ਮਿੱਟੀ 'ਚ ਨਹੀਂ ਤੇ ਕੋਈ ਸਾਲ ਪੁਰਾਣੀ ਰੂੜੀ 'ਚ, ਨਹੀਂ ਤੇ ਮੁਰਗੀ ਕੰਪੋਸਟ ਦੇ ਵਿੱਚ ਮਸਲ ਕੇ ਉਹਨੂੰ, ਉਹਦੇ ਬੈਕਟੀਰੀਆ ਫਿਰ ਲੱਖਾਂ ਤੋਂ ਕਰੋੜਾਂ ਹੋ ਜਾਂਦੇ ਆ। ਉਹਦਾ ਛੱਟਾ ਜਿਹੜਾ ਇਸ ਵੇਲੇ ਬਿਮਾਰੀ ਦੀ ਹਾਲਤ ਦੇ ਵਿੱਚ ਦੋ ਦੋ ਕਿੱਲੋ ਦਾ ਦੇਣਾ ਬਣਦਾ ਜੇ ਪਾਊਡਰ ਫਾਰਮ ਪਾ ਰਹੇ ਜੇ। ਜੇ ਲਿਕੁਇਡ ਪਾ ਰਹੇ ਜੇ ਤੇ ਫਿਰ ਲੀਟਰ ਬਹੁਤ ਆ। ਉਹਨੇ ਪਰਮਾਨੈਂਟ ਇਹਦਾ ਹੱਲ ਕਰਨਾ ਆ ਤੇ ਅਗਲੇ ਸਾਲ ਬਿਮਾਰੀ ਆਉਣ ਤੋਂ ਰੋਕਣਾ। ਕੈਮੀਕਲ ਜਿਹੜੇ ਆ ਉਹ ਨਹੀਂ ਆ। ਕੈਮੀਕਲ ਨੇ ਕੁਛ ਹੱਦ ਤੱਕ ਸਮਝ ਲਓ ਵੀ ਐਂ ਲੱਗੂ ਸਾਨੂੰ ਰੋਕਤਾ ਆ, ਪਰ ਜਿਹੜੇ ਬੂਟੇ ਬਿਮਾਰੀ ਦੇ ਸ਼ਿਕਾਰ ਹੋ ਗਏ ਬਸ, ਤੇ ਉੱਥੋਂ ਛੂਤ ਦੀ ਬਿਮਾਰੀ ਵਾਂਗ ਅੱਗੇ ਖਤਰਾ ਬਣਿਆ ਰਹਿਣਾ ਆ। ਇਹਦਾ ਸਭ ਤੋਂ ਵੱਡਾ ਜਿਹੜਾ ਨੁਕਸਾਨ ਉਹ ਇਹ ਆ ਵੀ ਜਦੋਂ ਇਹ 'ਤੇ ਅਸੀਂ ਦਵਾਈਆਂ ਪਾ ਰਹੇ ਹਾਂ, ਅੱਗੇ ਜਾ ਕੇ ਸਾਨੂੰ ਸਪਰੇਆਂ ਵੀ ਦੋ ਕਰਨੀਆਂ ਪੈਣੀਆਂ ਤੇ ਉਹਨੇ ਇਹਦੇ ਰੈਜੀਡਿਊ ਇਫੈਕਟ ਦੇ ਵਿੱਚ, ਯਾਨੀ ਕਿ ਦਾਣੇ 'ਚ ਅਸਰ ਦੇ ਵਿੱਚ ਆ ਜਾਣਾ ਵਾ, ਤੇ ਇਹ ਸੈਂਪਲ ਫੇਲ ਹੁੰਦੇ ਆ ਬਾਸਮਤੀ ਦੇ ਇਹਨਾਂ ਦੇ ਕਰਕੇ। ਤੇ ਜੇ ਤੁਸੀਂ ਆਰਾਮ ਨਾਲ ਹੁਣ ਹੀ ਸੰਜੀਵਨੀ ਜਾਂ ਬਾਇਓਹਰਜ ਜਾਂ ਐਗਨੋਰ ਵਰਤਿਆ ਹੋਊਗਾ ਤੇ ਨਸਾਰੇ ਤੋਂ ਪਹਿਲਾਂ ਇੱਕ ਸਪਰੇਅ ਇਹਨੂੰ ਬੈਕਟੀਵਾਈਪ ਦੀ, ਸੂਡੋਮੋਨਾਸ ਦੇ ਵਿੱਚ ਬੈਕਟੀਰੀਆ ਹੁੰਦਾ ਆ, ਤੇ ਨਾਲ ਫਾਈਵ ਜੀ ਦੀ ਕਰੋਗੇ ਤੇ ਕੋਈ ਸਮੱਸਿਆ ਨਹੀਂ ਆਉਣੀ ਤੇ ਫਸਲ ਸਾਫ਼ ਦੀ ਸਾਫ਼, ਜ਼ਹਿਰ ਮੁਕਤ, ਕੋਈ ਸੈਂਪਲ ਫੇਲ ਨਹੀਂ ਹੋਣਾ ਤੇ ਖਰਚਾ ਵੀ ਕੈਮੀਕਲਾਂ ਤੋਂ ਘੱਟ। ਗੱਲ ਸਮਝਦੀ ਆ ਸਾਰੀ। ਤੇ ਹੁਣ ਦੇਖ ਲਓ ਤੁਸੀਂ ਕਿਹੜਾ ਰਸਤਾ ਚੁਣਨਾ ਵਾ। ਤੇ ਇਹ ਜ਼ਮੀਨ ਲਈ ਵੀ ਮਾੜਾ, ਫਸਲ ਲਈ ਵੀ ਮਾੜਾ, ਇਹ ਝਾੜ ਲਈ ਵੀ ਮਾੜਾ, ਕੁਆਲਿਟੀ ਲਈ ਵੀ ਮਾੜਾ ਵਾ, ਐਕਸਪੋਰਟ ਲਈ ਵੀ ਮਾੜਾ। ਬਸ ਇੰਨੀਆਂ ਬੇਨਤੀਆਂ। ਆਹ ਦੇਖੋ ਆਹ ਹਾਲਾਤ।